ਆਹ ਸੂਟ ਆਪਣਾ ਬਾਜ਼ਾਰ 'ਚ 700 ਰੁਪਏ ਦਾ ਸੇਲ ਹੁੰਦਾ ਜੀ।
ਹਾਂਜੀ,
ਸਾਡਾ ਇੱਥੇ ਰੇਟ ਹੈਗਾ ਜੀ 350 ਰੁਪਏ।
ਠੀਕ ਆ।
ਇਹਦੇ ਤੇ ਆਪਾਂ ਭੈਣਾਂ ਨੂੰ 25% ਹੋਰ ਡਿਸਕਾਊਂਟ ਦੇਣਾ ਹੈ। 263 ਰੁਪਏ ਦਾ ਸੂਟ 700 ਵਾਲਾ। ਮੋਰਾ ਵਾਲਾ ਸੂਟ ਹੈ, 1000 ਰੁਪਏ ਤੋਂ ਘੱਟ ਇਹ ਸੂਟ ਤੁਹਾਨੂੰ ਬਾਜ਼ਾਰ 'ਚੋਂ ਮਿਲਣਾ ਨਹੀਂ। ਆਹ ਦੇਖੋ ਇਹਦਾ ਬਾਜੂ ਤੇ ਵਰਕ। ਠੀਕ ਹੈ ਬਾਈ, ਸਾਡਾ ਰੇਟ ਇਹਦਾ ਹੈਗਾ 500 ਰੁਪਏ, ਜਿਹਦੇ 'ਚ ਤੁਹਾਨੂੰ 25% ਡਿਸਕਾਊਂਟ, 375 ਰੁਪਏ ਦਾ ਸੂਟ, ਪੂਰੇ ਬਾਜ਼ਾਰ ਦੀ ਗਰੰਟੀ ਆਪਣੀ, ਜਿੱਥੋਂ ਮਰਜ਼ੀ ਤੁਸੀਂ ਟਰਾਈ ਕਰੋ। ਆਹ ਦੇਖੋ ਭਾਜੀ ਆਪਣੇ ਸਾਈਨ। ਆਹ ਲਓ ਭਾਜੀ, ਸਾਡੀ ਫਰਮ ਦੀ ਤੁਹਾਨੂੰ ਮੋਹਰ ਵੀ ਨਾਲ ਲਾਤੀ। ਆਹ ਲਓ ਭਾਜੀ, ਇਹਦਾ ਸਕਰੀਨਸ਼ਾਟ ਲੈ ਲਓ। 25% ਡਿਸਕਾਊਂਟ 15 ਅਗਸਤ ਤੱਕ ਤੁਹਾਨੂੰ ਸਾਰੇ ਸੂਟਾਂ ਤੇ ਦਿੱਤਾ ਜਾਏਗਾ।
ਹੁਣ ਕਢਾਈ ਦਾ ਸੂਟ ਆ, ਗਲੇ ਤੇ ਬੜਾ ਸੋਹਣਾ ਕੰਮ ਆ। ਆਹ ਦੁਪੱਟਾ ਵੀ ਦੇਖੋ ਖੁੱਲਾ ਡੁੱਲਾ ਹੈਗਾ। ਚਾਹੇ ਇਹਦਾ ਕੋਈ ਮੰਗੇ 1500, ਚਾਹੇ ਮੰਗੇ ਇਹਦਾ ਕੋਈ 1600 ਰੁਪਈਆ। ਸਾਡਾ ਰੇਟ ਹੈਗਾ 850। 850 ਵਾਲੇ ਸੂਟ ਤੇ ਵੀ 25% ਡਿਸਕਾਊਂਟ ਆ।
ਆਹ ਚੈੱਕ ਕਰੋ ਭਾਜੀ, ਫੋਟੋਆਂ ਵਾਲਾ ਬੁਟੀਕ ਦਾ ਸੂਟ ਹੈ, ਥ੍ਰੈਡ ਵਰਕ ਹੋਇਆ ਹੋਇਆ, ਦੁਪੱਟਾ ਚੈੱਕ ਕਰੋ। ਬਾਜ਼ਾਰ ਦੇ ਵਿੱਚ 4-4000, 45-4500 ਰੁਪਏ ਦਾ ਸੂਟ ਹੈ। ਸਾਡਾ ਰੇਟ ਹੈਗਾ ਭਾਜੀ 2500 ਰੁਪਏ। 2500 ਰੁਪਏ ਤੇ 25% ਡਿਸਕਾਊਂਟ, 1875 ਰੁਪਏ।
ਹੁਣ ਤੁਸੀਂ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਣਾ ਦਾਜਬਰੀ ਵਾਲਾ, Butter Road Qadian Uncle Om ਤੇ ਆ ਜਾਓ, 50,000 ਵਾਲਾ ਕੱਪੜਾ 20,000 ਦੇਣਾ। ਚਾਹੇ ਤੁਸੀਂ ਰਾਮਟੈਕਸ ਦੇ ਸੂਟ ਲੈਣੇ ਆ, ਚਾਹੇ ਸਾਹਿਬਾ ਦੇ ਸੂਟ ਲੈਣੇ ਆ, ਬ੍ਰਾਂਡਡ ਸੂਟਾਂ ਦੇ ਉੱਤੇ ਕੋਈ 5 ਰੁਪਈਏ ਨਹੀਂ ਘਟਾਉਂਦਾ, ਪਰ ਇੱਥੇ ਇਹਨਾਂ ਨੇ 25% ਤੱਕ ਦੀ ਡਿਸਕਾਊਂਟ ਆਫਰ ਲਾਤੀ ਹੈਗੀ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਚਾਹੇ ਛੋਟੇ ਪਿੰਡਾਂ ਦੇ ਦੁਕਾਨਦਾਰ ਆ, ਤੁਸੀਂ ਵੀ ਆ ਜਾਓ। ਹੋਲਸੇਲ ਰੇਟਾਂ ਤੇ ਕੱਪੜਾ ਕਰਤਾ, ਸੂਟਾਂ ਦੇ ਉੱਤੇ 25-25% ਡਿਸਕਾਊਂਟ ਕਰਤਾ।
ਆਹ ਦੇਖੋ ਭਾਜੀ, ਔਰਗੈਂਜ਼ਾ ਦਾ ਸੂਟ ਹੈ, ਥ੍ਰੈਡ ਵਰਕ, ਬੁਟੀਕ ਪੀਸ, ਫੋਟੋਆਂ ਵਾਲੇ। ਇਹਦਾ ਰੇਟ ਆਪਣਾ ਹੈਗਾ ਭਾਜੀ 1000 ਰੁਪਈਆ, ਇਹਦੇ 'ਚ 25% ਡਿਸਕਾਊਂਟ, 750 ਰੁਪਏ ਦਾ। ਪਿਓਰ ਸ਼ਿਮਰ ਦਾ ਸੂਟ ਹੈ, ਇਹਦਾ ਰੇਟ ਆਪਣਾ ਹੈਗਾ ਭਾਜੀ 1750 ਰੁਪਏ, ਇਹਦੇ ਤੇ ਵੀ ਤੁਹਾਨੂੰ 25% ਆਫ।
ਹਾਂਜੀ, ਅੱਛਾ, ਇਹ ਤੇ 25%, 2000 ਦਾ ਸੂਟ ਆ ਇਹ, 2000 ਦੇ ਸੂਟ ਦੇ ਉੱਤੇ 25% ਹੋਰ ਡਿਸਕਾਊਂਟ।
ਆਹ ਤੁਸੀਂ ਵੈਰਾਈਟੀ ਚੈੱਕ ਕਰੋ, ਕਲਰ ਚੈੱਕ ਕਰੋ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੇ ਫੈਬਰਿਕ, ਸਾਰੇ ਤਰ੍ਹਾਂ ਦੀ ਬ੍ਰਾਂਡ ਦੀ ਕੁਆਲਿਟੀ ਆਪਣੇ ਕੋਲ ਹੁੰਦੀ ਹੈ ਭਾਜੀ।
ਸੋ ਨਾਲੇ ਤੁਸੀਂ ਚੀਜ਼ਾਂ ਚੈੱਕ ਕਰ ਲਓ, ਰਾਇਲ ਕਲਾਸ ਚੀਜ਼ਾਂ ਆ ਜਿਹੜੇ ਤੁਸੀਂ ਦਿੱਲੀ, ਬੰਬੇ, ਚੰਡੀਗੜ੍ਹ ਜਾਂਦੇ। ਦੇਖੋ ਫਰੰਟ ਦੇਖੋ, ਸ਼ਰਾਰਾ ਗਰਾਰਾ ਦੇਖੋ, ਆਹ ਦੇਖੋ ਤਾਂ ਕਿੰਨੇ ਚੀਜ਼ਾਂ। ਇਹ ਤੋਹਫੇ ਆ, ਤੋਹਫੇ ਜਿਹੜੇ ਚੁਣ ਚੁਣ ਕੇ ਸਾਹਿਲ ਅਰੋੜਾ ਨੇ ਲਿਆਂਦੇ ਕਾਦੀਆਂ 'ਚ।
ਸ਼ਗਨਾਂ ਵਾਲਾ ਸੂਟ ਭਾਜੀ ਕਿੰਨਾ ਹੈਵੀ, ਇਹ ਲਾਵਾਂ ਫੇਰਿਆਂ ਵਾਲਾ ਸੂਟ ਹੈ ਭਾਜੀ, ਜਿਹੜਾ ਬਾਜ਼ਾਰ ਦੇ ਵਿੱਚ 15-15 ਹਜ਼ਾਰ ਰੁਪਏ ਮਿਲਦਾ। ਸਾਡਾ ਰੇਟ ਪਹਿਲਾਂ ਹੀ 5-5, 6-6 ਹਜ਼ਾਰ ਰੁਪਏ ਹੈਗਾ, ਜਿਹਦੇ 'ਚ ਤੁਹਾਨੂੰ ਅਸੀਂ 25% ਆਫ। 2-2 ਲੱਖ ਰੁਪਏ ਤੋਂ ਘੱਟ ਬਾਜ਼ਾਰ ਦਾਜਵਰੀ ਨਹੀਂ ਬਣਦੀ, ਅਸੀਂ ਤੁਹਾਨੂੰ 70-70, 80 ਹਜ਼ਾਰ ਰੁਪਏ 'ਚ ਦਾਜਵਰੀ ਪੂਰੀ ਫਿੱਟ ਕਰਕੇ ਦੇਵਾਂਗੇ। ਸਾਡੇ ਕੋਲੋਂ ਭਾਜੀ ਜਿਹੜੀਆਂ ਵੀ ਚੀਜ਼ਾਂ ਮਿਲਣੀਆਂ ਬਾਜ਼ਾਰ ਨਾਲੋਂ ਹਟ ਕੇ, ਪੂਰੇ ਥ੍ਰੈਡ ਵਰਕ, ਪੂਰੀ ਬ੍ਰਾਂਡ ਦੀਆਂ ਚੀਜ਼ਾਂ ਮਿਲਦੀਆਂ ਭਾਜੀ।
ਦੇਖੋ, ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਬੈਠੇ ਹੋ, ਇਹ ਤੁਹਾਡੀ ਪਸੰਦੀ ਵਾਲੀਆਂ ਰਾਇਲ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਾਹਿਲ ਭਾਈ, thank you very much. ਤੁਸੀਂ ਜੋ ਲੋਕਾਂ ਨੇ ਫਾਇਦੇ ਕਰਤੇ, ਲੋਕ ਬੜੇ ਖੁਸ਼ ਆ। ਤੁਸੀਂ ਕਿਹਾ ਸੀ 9 ਅਗਸਤ ਤੱਕ ਰੱਖੜੀ ਦੇ ਸੇਲ ਲਾਉਣੀ ਆ, ਵੱਡੀਆਂ ਆਫਰਾਂ ਦਿੱਤੀਆਂ ਸੀ, ਪਰ ਮੇਰੇ ਬਹੁਤ ਸਾਰੇ ਦਰਸ਼ਕ ਅਜੇ ਘਰਾਂ 'ਚ ਹੀ ਰਹਿ ਗਏ, ਉਹ ਆ ਨਹੀਂ ਸਕੇ, ਕਹਿੰਦੇ ਅਸੀਂ ਬਿਜ਼ੀ ਸੀਗੇ। ਮੈਂ ਉਹਨਾਂ ਦੀ ਇੱਕ ਰਿਕੁਐਸਟ ਲੈ ਕੇ ਆਇਆ ਵੀ ਸੇਲ ਨੂੰ ਥੋੜਾ ਹੋਰ ਐਕਸਟੈਂਡ ਕਰ ਦਿਓ। ਲੋਕਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੀ ਦਾ ਕੱਪੜਾ ਦੇਣ ਲੈਣ ਕਰਨਾ, ਕਿਉਂਕਿ Uncle Om Butter Road Qadian ਫਾਇਦੇ ਕਰ ਰਿਹਾ। ਸੋ ਪਲੀਜ਼ ਸੇਲ ਐਕਸਟੈਂਡ ਕਰ ਦਿਓ, ਇਹਦੇ ਲਈ ਅਸੀਂ ਆਏ ਆ ਤੁਹਾਡੇ ਕੋਲ।
ਸੇਲ ਭਾਜੀ ਕੰਪਨੀ ਵੱਲੋਂ ਆਪਣੀ ਰਖੜੀ ਤਿੱਕਰ 9 ਅਗਸਤ ਤਿੱਕਰ ਸੇਲ ਸੀਗੀ ਭਾਜੀ, ਸਾਨੂੰ ਜੋ ਆਫਰ ਮਿਲੀ ਸੀ। ਬਾਕੀ ਤੁਸੀਂ ਸਾਡੇ ਕੋਲ ਆਏ ਹੋ, ਅਸੀਂ ਆਪਣੀਆਂ ਭੈਣਾਂ ਨੂੰ ਵੀ ਬਹੁਤ ਖੁਸ਼ ਕੀਤਾ, ਨਾਰਾਜ਼ ਅਸੀਂ ਤੁਹਾਨੂੰ ਵੀ ਨਹੀਂ ਕਰਨਾ। ਤੁਸੀਂ ਦੱਸੋ ਕੀ ਕਹਿੰਦੇ ਹੋ ਤੁਸੀਂ?
ਬਾਈ ਜੀ, ਮੈਂ ਇਹ ਚਾਹੁੰਦਾ ਘੱਟੋ ਘੱਟ ਇੱਕ ਹਫ਼ਤਾ ਤਾਂ ਹੋਰ ਵਧਾ ਦਿਓ ਸੇਲ ਤੁਸੀਂ।
15 ਅਗਸਤ ਕਰ ਦਈਏ ਜੀ, ਆਜ਼ਾਦੀ ਦਾ ਦਿਨ ਹੈ, ਉਦੋਂ ਤੱਕਰ ਆਪਾਂ ਭੈਣਾਂ ਦੇ ਹੋਰ ਫਾਇਦੇ ਕਰ ਦਿੰਨੇ ਜੀ।
ਬਿਲਕੁਲ ਕਰ ਦਿਓ। ਹਾਂਜੀ, ਫਾਇਦੇ ਕਰ ਰਹੇ ਆ, ਕੀ ਫਾਇਦੇ ਕਰਨੇ ਥੋੜਾ ਦੱਸ ਜ਼ਰੂਰ ਦਿਓ।
ਮੈਂ ਕਿਹਾ ਭਾਜੀ, ਆਹ ਸੂਟ ਆਪਣਾ ਬਾਜ਼ਾਰ 'ਚ 700 ਰੁਪਏ ਦਾ ਸੇਲ ਹੁੰਦਾ ਜੀ, ਸਾਡਾ ਇੱਥੇ ਰੇਟ ਹੈਗਾ ਜੀ 350 ਰੁਪਏ।
ਹਾਂਜੀ, ਠੀਕ ਆ।
ਇਹਦੇ ਤੇ ਆਪਾਂ ਭੈਣਾਂ ਨੂੰ 25% ਹੋਰ ਡਿਸਕਾਊਂਟ ਦੇਣਾ, 263 ਰੁਪਏ ਦਾ ਸੂਟ 700 ਵਾਲਾ।
ਮਤਲਬ ਆ 700 ਵਾਲਾ ਸੂਟ ਤੁਸੀਂ 263 ਚ ਦੇ ਦੋਗੇ।
ਬਿਲਕੁਲ ਜੀ ਬਿਲਕੁਲ,
ਸੋ ਦੇਖੋ ਜੀ, ਆਹ ਤਾਂ ਬਹੁਤ ਵੱਡਾ ਧਮਾਕਾ ਕਰਤਾ ਸਾਹਿਲ ਅਰੋੜਾ ਨੇ। ਕਹਿੰਦੇ ਆ ਜਾਓ Butter Road Qadian. ਬਾਜ਼ਾਰ 'ਚ ਜਿਹੜਾ 700 ਦਾ ਸੂਟ ਆ, ਇਹਨਾਂ ਦਾ ਰੇਟ ਹੈਗਾ 350 ਰੁਪਈਆ, ਪਰ 350 ਵਾਲੇ ਸੂਟ ਤੇ ਕਰਤੀ 25% ਆਫਰ, ਡਿਸਕਾਊਂਟ ਲਾਤਾ 263 'ਚ। 750 ਵਾਲਾ ਸੂਟ 263 'ਚ ਲੈ ਜਾਓ। ਆਹ ਵੀ ਚੈੱਕ ਕਰ ਲਓ, ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਮਤਲਬ ਇਹ ਆ 15 ਅਗਸਤ ਤੱਕ ਆ ਜਾਓ, 350 ਰੁਪਏ ਵਾਲੇ ਸੂਟ ਤੋਂ ਲੈ ਕੇ 25,000 ਤੱਕ ਸੂਟ ਤੇ 25% ਡਿਸਕਾਊਂਟ ਲਾਤਾ। ਬਾਈ, ਇਹ ਤਾਂ ਵੱਡਾ ਫਾਇਦਾ ਨਾ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਦੇ ਫਾਇਦੇ ਹੋ ਰਹੇ ਫੇ।
ਸਾਰਿਆਂ ਦੇ ਭਾਜੀ ਫਾਇਦੇ। ਕਲਰ ਮੈਚਿੰਗ ਵੈਰਾਈਟੀ ਚੈੱਕ ਕਰੋ।
ਸੋ ਬਾਕੀ ਜੀ ਆਹ ਵੀ ਤੁਸੀਂ ਚੈੱਕ ਕਰੋ, ਕਲਰ ਸਾਡੇ ਕੋਲ ਬਹੁਤ ਸੋਹਣੇ ਆ, ਨਵੇਂ ਨਵੇਂ ਡਿਜ਼ਾਈਨ ਹੈਗੇ ਆ। ਹੁਣ ਤੁਹਾਨੂੰ ਇੱਕ ਵੱਡਾ ਫਾਇਦਾ ਹੋਰ ਕਰਕੇ ਦਿਖਾਉਣੇ ਆ। ਸੋ ਆਹ ਚੈੱਕ ਕਰੋ ਜੀ ਤੁਸੀਂ, ਬਾਜ਼ਾਰ ਦੇ ਵਿੱਚ ਆ ਸੂਟ ਵਿਕਦਾ 1000 ਦਾ, ਅਸੀਂ ਤੁਹਾਨੂੰ ਦੇਣਾ 500 ਦਾ, ਪਰ 500 ਵਾਲੇ ਸੂਟ ਦੇ ਉੱਤੇ ਵੀ 25% ਡਿਸਕਾਊਂਟ।
375 ਰੁਪਏ,
ਸੋ 375 ਦਾ, 1000 ਰੁਪਏ ਵਾਲਾ ਸੂਟ 375 ਚ।
375।
ਸੋ ਤੁਸੀਂ ਇਹ ਦੇਖੋ, ਡਿਜ਼ਾਈਨ ਚੈੱਕ ਕਰੋ, ਇੱਕ 1000 ਵਾਲੇ ਸੂਟ 375 ਚ ਲੈ ਜਾਓ। ਬਾਈ ਜੀ, ਕਮਾਲ ਕੀਤੀ ਵੀ ਕਿ ਹੋਲਸੇਲਰ ਕੋਈ ਫੈਕਟਰੀ ਵਾਲਾ ਕੋਈ ਮਿਲ ਵਾਲਾ ਇਹ ਰੇਟ ਨਹੀਂ ਦਾ ਜੋ ਰੇਟ ਤੁਸੀਂ ਦੇਈ ਜਾਂਦੇ ਹੋ।
ਭਾਜੀ ਆਪਾਂ ਆਹੀ ਫਾਇਦਾ ਕਰਨਾ। Uncle Om ਇੱਕ ਬ੍ਰਾਂਡ ਹੈ ਜੋ ਸਿਰਫ ਲੋਕਾਂ ਦੇ ਫਾਇਦੇ ਕਰਨ ਲਈ ਬਣਿਆ ਹੈ।
ਸੋ ਆਹ ਵੀ ਚੈੱਕ ਕਰ ਲਓ, 1500 1600 ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਕੀ ਆ ਚੈੱਕ ਕਰੋ, ਰੇਟ ਲਿਖ ਲਿਖ ਕੇ ਲਾਇਆ 750 ਰੁਪਈਆ ਤੇ 25% ਇਹ 'ਤੇ ਵੀ ਡਿਸਕਾਊਂਟ। ਤੁਸੀਂ ਇਹ ਵੀ ਦੇਖੋ, ਵੱਡੇ ਫਾਇਦੇ ਤੁਹਾਡੇ ਅਸੀਂ ਕਰ ਦਿੰਦੇ ਆ, ਚਾਹੇ ਬਜ਼ੁਰਗਾਂ ਲਈ ਸੂਟ ਲੈਣੇ ਆ, ਦਾਦੀਆਂ ਨਾਨੀਆਂ ਲਈ, ਕੁੜੀਆਂ ਚਿੜੀਆਂ ਲਈ, ਸਾਰਿਆਂ ਦੇ ਫਾਇਦੇ। ਅੱਛਾ, ਫੋਟੋਆਂ ਬੁਟੀਕਾਂ ਵਾਲਿਆਂ ਦੇ ਵੀ
ਬੁਟੀਕਾਂ ਵਾਲੇ ਸੂਟ, ਹਾਂਜੀ ਹਾਂਜੀ।
ਦੇਖੋ, ਫੋਟੋਆਂ ਵਾਲੇ ਪੀਸ ਲੈ ਲਓ, ਬੁਟੀਕਾਂ ਵਾਲੇ ਲੈ ਲਓ, ਇਹਨਾਂ ਦੇ ਉੱਤੇ ਹੀ 25% ਡਿਸਕਾਊਂਟ। ਹੁਣ ਕਢਾਈ ਦਾ ਸੂਟ ਆ, ਗਲੇ ਤੇ ਬੜਾ ਸੋਹਣਾ ਕੰਮ ਆ, ਆਹ ਦੁਪੱਟਾ ਵੀ ਦੇਖੋ ਖੁੱਲ੍ਹਾ ਡੁੱਲਾ ਹੈਗਾ। ਚਾਹੇ ਇਹਦਾ ਕੋਈ ਮੰਗੇ 1500, ਚਾਹੇ ਮੰਗੇ ਇਹਦਾ ਕੋਈ 1600 ਰੁਪਈਆ, ਸਾਡਾ ਰੇਟ ਹੈਗਾ 850।
850 ਵਾਲੇ ਸੂਟ ਤੇ ਵੀ 25% ਡਿਸਕਾਊਂਟ ਆ। ਮਤਲਬ ਚਾਹੇ ਕੋਈ ਇੱਕ ਸੂਟ ਲੈ ਜਾਵੇ, ਚਾਹੇ 10, ਹਰੇਕ ਨੂੰ 25%।
ਚਾਹੇ 10, ਸਭ ਨੂੰ ਇੱਕੋ ਬਰਾਬਰ 25% ਡਿਸਕਾਊਂਟ ਮਿਲੇਗਾ ਹੀ ਮਿਲੇਗਾ।
ਸੋ ਪਹਿਲਾਂ ਵੀ ਰੱਖੜੀ ਤੱਕ ਸੇਲ 9 ਅਗਸਤ ਸੀਗੀ, ਲੋਕਾਂ ਨੇ ਆ ਕੇ ਫਾਇਦੇ ਲਏ। ਹੁਣ ਤੁਹਾਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਨਾ ਟਾਂਡਾ, ਦਸੂਹਾ, ਮੁਕੇਰੀਆਂ, Butter Road Qadian ਆ ਜਾਓ। ਵੈਰਾਈਟੀਆਂ ਲਿਆਂਦੀਆਂ ਬਥੇਰੀਆਂ, ਕਿਉਂਕਿ ਇੱਥੇ ਤੁਹਾਨੂੰ ਬਾਜ਼ਾਰਾਂ 'ਚ ਜਾ ਕੇ ਲੁੱਟਿਆ, ਇੱਥੇ ਆ ਕੇ ਤੁਹਾਡੇ ਫਾਇਦੇ ਆ। ਸਾਹਿਲ ਅਰੋੜਾ ਜੋ ਕਹਿੰਦੇ ਵੀ ਅਸੀਂ ਫਾਇਦੇ ਕਰਨ ਆਏ ਆ ਤਾਂ ਫਾਇਦੇ ਹੀ ਕਰਕੇ ਜਾਣੇ ਆ। ਕੋਈ ਵੀ ਸੂਟ ਲੈ ਜਾਓ, 25-25% ਤੱਕ ਦਾ ਡਿਸਕਾਊਂਟ ਆ। ਰੰਗ ਡਾਰਕ ਲੈ ਜਾਓ, ਲਾਈਟ ਲੈ ਜਾਓ। ਬਾਈ, ਆ ਵੀ ਬੜਾ ਸੋਹਣਾ ਸੂਟ ਆ।
ਆਹ ਚੈੱਕ ਕਰੋ ਭਾਜੀ, ਫੋਟੋਆਂ ਵਾਲਾ ਬੁਟੀਕ ਦਾ ਸੂਟ ਹੈ, ਥ੍ਰੈਡ ਵਰਕ ਹੋਇਆ ਹੋਇਆ, ਦੁਪੱਟਾ ਚੈੱਕ ਕਰੋ। ਬਾਜ਼ਾਰ ਦੇ ਵਿੱਚ 4-4000, 45-4500 ਰੁਪਏ ਦਾ ਸੂਟ ਹੈ। ਸਾਡਾ ਰੇਟ ਹੈਗਾ ਭਾਜੀ 2500 ਰੁਪਏ। 2500 ਰੁਪਏ ਤੇ 25% ਡਿਸਕਾਊਂਟ, 1875 ਰੁਪਏ।
ਮਤਲਬ 4500 ਵਾਲਾ ਸੂਟ 1875 ਚ।
ਆ ਜਾਓ ਬਸ, 1875, ਆ ਜਾਓ ਬਈ, ਆ ਜਾਓ। 18
ਮੈਨੂੰ ਲੱਗਦਾ ਨਹੀਂ ਬਾਈ ਜੀ ਤੁਸੀਂ ਕੁਝ ਕਮਾਉਣਾ, ਬਸ ਸੇਵਾ।
ਕਮਾਣਾ ਹੈ ਹੀ ਨਹੀਂ ਭਾਜੀ, ਰਖੜੀ ਦਾ ਟਾਈਮ ਹੈ, ਇਸ ਭੈਣਾਂ ਦੇ ਸੇਵਾ ਕਰਨੀ ਆ ਆਪਾਂ।
ਸੋ ਇਹਦੇ ਵਿੱਚ ਹੋਰ ਦੇਖੋ, ਬੜੇ ਸੋਹਣੇ ਸੋਹਣੇ ਆ, ਦੇਖੋ ਨਾ ਸੂਟ ਹੈਗੇ ਆ। ਮਤਲਬ ਸਿੱਧੋ ਸਿੱਧਾ ਫਾਇਦਾ ਆ। ਹੁਣ ਤੁਸੀਂ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਣਾ ਦਾਜਬਰੀ ਵਾਲਾ, Butter Road Qadian Uncle Om ਤੇ ਆ ਜਾਓ, 50,000 ਵਾਲਾ ਕੱਪੜਾ 20,000 ਦੇਣਾ, ਕਿਉਂਕਿ ਫਾਇਦੇ ਇੱਥੇ ਹੋ ਰਹੇ ਆ ਬਹੁਤ ਵੱਡੇ। ਲੋਕ ਦੂਰੋਂ ਦੂਰੋਂ ਆ ਰਹੇ ਆ, ਤੁਸੀਂ ਵੀ ਆ ਜਾਓ, ਵੱਡਾ ਫਾਇਦਾ ਕਰਨਾ। ਬਾਈ ਜੀ, ਆ ਵੀ ਬੜਾ ਪਿਆਰਾ ਪੀਸ ਹੈਗਾ। ਮੈਂ ਦੇਖ ਰਿਹਾ ਵੀ ਡਿਜ਼ਾਈਨ ਵੀ ਤੁਹਾਡੇ ਕੋਲ ਨਵੇਂ ਨਵੇਂ ਆ।
ਡਿਜ਼ਾਈਨ ਸਾਰੇ ਨਵੇਂ ਐ, ਕੋਈ ਲਾਟ ਦਾ ਮਾਲ ਨਹੀਂਗਾ, ਸਾਰਾ ਮਾਲ ਨਵਾਂ ਉਤਰਦਾ ਭਾਜੀ ਆਪਣੇ ਕੋਲ। ਬਸ ਆਪਾਂ ਭੈਣਾਂ ਨੂੰ ਖੁਸ਼ ਕਰਨਾ।
ਆਹ ਦੇਖੋ, ਵੱਡੇ ਵੱਡੇ ਬ੍ਰਾਂਡ, ਚਾਹੇ ਤੁਸੀਂ ਰਾਮ ਟੈਕਸ ਦੇ ਸੂਟ ਲੈਣੇ ਆ, ਚਾਹੇ ਸਹਿਬਾ ਦੇ ਸੂਟ ਲੈਣੇ ਆ, ਬ੍ਰਾਂਡਡ ਸੂਟਾਂ ਦੇ ਉੱਤੇ ਕੋਈ 5 ਰੁਪਈਏ ਨਹੀਂ ਘਟਾਉਂਦਾ, ਪਰ ਇੱਥੇ ਇਹਨਾਂ ਨੇ 25% ਤੱਕ ਦੀ ਡਿਸਕਾਊਂਟ ਆਫਰ ਲਾਤੀ ਹੈਗੀ ਆ। ਕੋਈ ਵੀ ਸੂਟ ਲੈ ਜਾਓ, 25% ਤੱਕ ਡਿਸਕਾਊਂਟ 15 ਅਗਸਤ ਤੱਕ।
ਆਹ ਚੈੱਕ ਕਰੋ ਭਾਜੀ ਸੂਟ, ਮੋਰਾ ਵਾਲਾ ਸੂਟ ਹੈ, ਸਾਰੇ ਬਾਜ਼ਾਰ 'ਚ ਤੁਹਾਨੂੰ ਮਿਲੇਗਾ ਸੂਟ 1000 ਰੁਪਏ ਤੋਂ ਘੱਟ ਇਹ ਸੂਟ ਤੁਹਾਨੂੰ ਬਾਜ਼ਾਰ 'ਚੋਂ ਮਿਲਣਾ ਨਹੀਂ। ਆਹ ਦੇਖੋ ਇਹਦਾ ਬਾਜੂ ਤੇ ਵਰਕ, ਠੀਕ ਹੈ ਭਾਜੀ। ਸਾਡਾ ਰੇਟ ਇਹਦਾ ਹੈਗਾ 500 ਰੁਪਏ, ਜਿਹਦੇ 'ਚ ਤੁਹਾਨੂੰ 25% ਡਿਸਕਾਊਂਟ, 375 ਰੁਪਏ ਦਾ ਸੂਟ, ਪੂਰੇ ਬਾਜ਼ਾਰ ਦੀ ਗਰੰਟੀ ਆਪਣੀ, ਜਿੱਥੋਂ ਮਰਜ਼ੀ ਤੁਸੀਂ ਟਰਾਈ ਕਰੋ।
ਭਾਜੀ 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 ਭਾਜੀ, ਚੈੱਕ ਕਰ ਲਓ, ਕਦੇ ਤੁਹਾਨੂੰ ਭੁਲੇਖਾ ਲੱਗੇ, ਮੋਰਾਂ ਵਾਲਾ ਸੂਟ ਆ, ਵਰਕ ਦੇਖੋ ਕਿੰਨਾ।
1000 ਰੁਪਏ ਦਾ ਸੂਟ 375 ਰੁਪਏ। ਭਾਜੀ ਆਹ ਦੇਖੋ ਭਾਜੀ, ਕੋਈ ਬੱਚਾ ਆ ਜੇ, ਕੋਈ ਆ ਜੇ, 1000 ਰੁਪਏ ਵਾਲਾ ਸੂਟ 500 ਰੁਪਏ ਚ, 500 ਰੁਪਏ ਤੇ 25% ਡਿਸਕਾਊਂਟ, 375 ਰੁਪਏ,
ਆਹ ਦੇਖੋ, ਸਭ ਤੋਂ ਵੱਡਾ ਧਮਾਕਾ ਕਰਤਾ। ਕੋਈ 1000 ਮੰਗਦਾ, ਕੋਈ 800 ਮੰਗਦਾ, ਇਹ 500 ਦਾ ਸੂਟ ਆ, 25% ਹੋਰ ਆਫਰ, ਮਤਲਬ 375 ਚ। 1000 ਵਾਲਾ ਸੂਟ 375 ਲੈ ਜਾਓ, ਮੋਰਾਂ ਵਾਲਾ ਸੂਟ। ਉਸ ਤੋਂ ਬਾਅਦ ਤੁਸੀਂ ਸੋਨਾ ਚਾਂਦੀ ਵਾਲੇ ਸੂਟ ਲੈਣੇ ਤਾਂ ਉਹਦੇ ਉੱਤੇ ਬਹੁਤ ਸਾਰੀਆਂ ਆਫਰਾਂ, ਤੁਸੀਂ ਕਢਾਈਆਂ ਲੈਣੀਆਂ ਉਹਦੇ ਉੱਤੇ ਬਹੁਤ ਸਾਰੀਆਂ ਆਫਰਾਂ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਚਾਹੇ ਛੋਟੇ ਪਿੰਡਾਂ ਦੇ ਦੁਕਾਨਦਾਰ ਆ, ਤੁਸੀਂ ਵੀ ਆ ਜਾਓ। ਹੋਲਸੇਲ ਰੇਟਾਂ 'ਤੇ ਕੱਪੜਾ ਕਰਤਾ, ਸੂਟਾਂ ਦੇ ਉੱਤੇ 25-25% ਡਿਸਕਾਊਂਟ ਕਰਤਾ। ਬਾਰ-ਬਾਰ ਜੋ ਤੁਹਾਨੂੰ ਅਸੀਂ ਦੱਸ ਰਹੇ ਹਾਂ, 15 ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਬਾਅਦ 'ਚ ਇਹ ਆਫਰਾਂ ਨਹੀਂ ਮਿਲਣੀਆਂ। ਆਉਣਾ Butter Road Qadian Uncle Om ਦੇ ਸਟੋਰ ਤੇ ਆ। ਫਰਕਾਬਾਦੀ ਸੂਟ ਇਹ ਬਾਈ ਜੀ ਬਾਜ਼ਾਰ ਦੇ ਵਿੱਚ ਕੋਈ ਮੰਗਦਾ ਇਹਦਾ 5000, ਕੋਈ ਇਹਦਾ ਮੰਗਦਾ ਹੈਗਾ 6000, ਕੋਈ ਮੰਗਦਾ 6500। ਇਹਦਾ ਰੇਟ ਦੱਸੋ ਕੀ ਹੈ ਤੁਸੀਂ?
850 ਰੁਪਏ।
ਆਹ 850 ਦਾ ਸੂਟ ਆਹ।
850 ਦਾ ਸੂਟ ਨਾਲ 25% ਆਫ।
ਬਾਈ ਚੈੱਕ ਕਰ ਲਾ ਆਪਣੇ ਆਪ ਨੂੰ, ਤੁਸੀਂ ਜ਼ਿਆਦਾ ਹੀ ਕੰਮ ਗੈਪ ਪਾਈ ਜਾਂਦੇ ਆ।
ਮੈਂ ਕਿਹਾ ਬਾਈ
ਉਹ ਮੇਰੇ ਭੈਣਾਂ ਭਰਾਵਾਂ ਨੇ ਆਉਣਾ, ਫੇਰ ਤੁਸੀਂ ਕਹਿਣਾ ਭੁਲੇਖਾ ਪੈ ਗਿਆ।
ਵੀਰੇ, ਕੋਈ ਭੁਲੇਖਾ ਨਹੀਂ ਭਾਜੀ, ਇੱਕ ਛੱਡੋ ਦੋ ਦੋ ਟੈਗ ਲੱਗੇ ਹੋਏ ਆ। ਆਹ ਦੇਖੋ, ਦੁਪੱਟੇ ਤੇ ਅੱਡ ਟੈਗ ਹੈ, ਸੂਟ ਤੇ ਅੱਡ ਟੈਗ ਹੈ। 850 ਰੁਪਏ ਦਾ ਸੂਟ, 25% ਡਿਸਕਾਊਂਟ।
ਬਾਈ ਵੈਰਾਈਟੀ ਵੀ ਨਵੀਂ ਆ, ਸੂਟ ਵੀ ਹੈਵੀ, 5-5000 ਵਾਲੇ ਸੂਟ 850 ਚ,
850, 25% ਨਾਲ ਹੋਰ ਆਫ ਦੇਣੀ ਹੈ।
850 ਚ ਵੀ 25% ਡਿਸਕਾਊਂਟ।
ਹਾਂਜੀ,
ਆਹ ਦੇਖੋ, ਇਸ ਲਈ ਕਹਿੰਦੇ ਬਈ ਫਾਇਦੇ ਲੈ ਲਓ, ਇਹਦੇ ਉੱਤੇ ਵੀ ਵੱਡਾ ਫਾਇਦਾ ਤੁਹਾਡਾ ਹਰ ਕਿਸੇ ਦੇ ਉੱਤੇ। ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ, ਔਰੇਂਜ ਕਲਰ ਤੁਸੀਂ ਚੈੱਕ ਕਰ ਲਓ, ਬੁਟੀਕ ਪੀਸ। ਕੋਈ ਕਹਿੰਦਾ ਨਾ ਸਾਨੂੰ ਫੋਟੋਆਂ ਵਾਲੇ ਪੀਸ ਚਾਹੀਦੇ ਆ, 3500-3500 ਰੁਪਏ ਵਾਲਾ ਸੂਟ ਆ 3500-3500 ਦਾ। ਇੱਥੇ ਰੇਟ ਕੀ ਆ? 1000 ਰੁਪਈਆ, 25% ਡਿਸਕਾਊਂਟ। ਮਤਲਬ ਆਹ ਸੂਟ ਸਿਰਫ 750 ਰੁਪਏ ਦਾ ਰਹਿ ਗਿਆ। ਆਹ ਦੇਖੋ ਪਹੁੰਚਾਂ ਦੇ ਵੀ ਕੰਮ, ਇਦਾਂ ਦੇ ਲਗਜ਼ਰੀ ਚੀਜ਼ਾਂ ਤੁਹਾਨੂੰ ਜੇ ਤੁਸੀਂ ਫ੍ਰੀ ਦੇ ਭਾਅ ਲੈਣੀਆਂ, ਆ ਜਾਓ Uncle Om Butter Road Qadian। ਬਾਈ ਰੰਗ ਵੀ ਸੋਹਣੇ ਆ, ਵੈਰਾਈਟੀਆਂ ਵੀ ਚੰਗੀਆਂ ਤੇ ਰੇਟ ਵੀ ਘੱਟ, ਲੋਕ ਖੁਸ਼ ਕਰਦੇ ਤੁਸੀਂ।
ਪੂਰੇ ਖੁਸ਼ ਕਰਕੇ ਭੇਜਣੇ ਆ ਭਾਜੀ ਆਪਾਂ। ਆਹ ਦੇਖੋ ਭਾਜੀ, ਔਰਗੈਂਜ਼ਾ ਦਾ ਸੂਟ ਹੈ, ਥ੍ਰੈਡ ਵਰਕ, ਬੁਟੀਕ ਪੀਸ, ਫੋਟੋਆਂ ਵਾਲੇ। ਇਹਦਾ ਰੇਟ ਆਪਣਾ ਹੈਗਾ ਭਾਜੀ 1000 ਰੁਪਈਆ, ਇਹਦੇ 'ਚ 25% ਡਿਸਕਾਊਂਟ, 750 ਰੁਪਏ ਦਾ। ਆਹ ਦੇਖੋ ਭਾਜੀ, ਪਿਓਰ ਦਾ ਦਾਜਵਰੀ ਵਾਲਾ ਸੂਟ, ਠੀਕ ਹੈ ਜੀ, 1275 ਰੁਪਏ ਰੇਟ ਹੈਗਾ ਜੀ ਭਾਜੀ ਇਹਦਾ, 956 ਰੁਪਏ, 25% ਆਫ, 956 ਰੁਪਏ ਦਾਜਵਰੀ ਵਾਲਾ ਸੂਟ, 956।
ਆ 956 ਦਾ ਸੂਟ ਦਊਂਗੇ। ਆਹ ਦੇਖੋ ਬਈ, ਇਸ ਲਈ ਕਹਿੰਦੇ ਆਓ, 25-2500, 3-3000 ਦਾ ਸੂਟ ਵਿਕਦਾ। ਦੁਪੱਟਾ ਵੀ ਚੈੱਕ ਕਰ ਲਓ ਕਿੰਨਾ ਟੌਪ ਦਾ ਨਾਲ। 2500 ਵਾਲਾ ਸੂਟ 956 'ਚ ਦੇ ਦੇਣਾ। ਜੇ ਇਹਦੇ ਵਿੱਚ ਤੁਸੀਂ ਹੋਰ ਰੰਗ ਲੈਣਾ, ਆ ਵੀ ਦੇਖੋ ਬਲੂ ਦੇ ਵਿੱਚ ਰੰਗ ਆ, ਇਹ ਵੀ ਰੇਟ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ 2500, ਇਹਨਾਂ ਦਾ ਰੇਟ 1275 ਆ, 25% ਡਿਸਕਾਊਂਟ, ਇਹ ਵੀ 956 ਰੁਪਏ ਦੇ ਵਿੱਚ ਰਹਿ ਗਿਆ। ਆ ਵੀ 1275 ਵਾਲਾ ਹੀ ਆ, ਇਹਦੇ ਉੱਤੇ 25% ਡਿਸਕਾਊਂਟ। ਮਤਲਬ ਚੀਜ਼ਾਂ ਟੌਪ ਟੌਪ ਦੀਆਂ ਤੁਹਾਨੂੰ ਇੱਥੇ ਦੇ ਰਹੇ ਆ।
ਆਹ ਦੇਖੋ ਭਾਜੀ, ਕੋਈ ਲੋੜ ਦਾ ਮਾਲ ਨਹੀਂਗਾ, ਸਾਰੇ ਫਰੈਸ਼ ਦੇ ਸਟਾਕ ਹੈਗੇ ਆ। ਇਹ ਤੁਹਾਡੇ ਕਹਿਣ ਤੇ ਸਿਰਫ ਆਫਰ ਵਧਾਈ ਹੈ ਨਵੇਂ ਮਾਲ ਤੇ ਵੀ।
ਹਾਂਜੀ
ਪਿਓਰ ਸ਼ਿਮਰ ਦਾ ਸੂਟ ਹੈ, ਇਹਦਾ ਰੇਟ ਆਪਣਾ ਹੈਗਾ ਭਾਜੀ 1750 ਰੁਪਏ, ਇਹਦੇ ਤੇ ਵੀ ਤੁਹਾਨੂੰ 25% ਆਫ।
ਹਾਂਜੀ, ਅੱਛਾ, ਇਹ ਤੇ 25%। ਆਹ ਦੇਖੋ 3D ਦੇ ਵਿੱਚ ਵੀ ਬੜੇ ਸੋਹਣੇ ਸੋਹਣੇ ਆ ਕੰਬੀਨੇਸ਼ਨ। ਫਰੰਟ ਦੇਖੋ, ਪਹੁੰਚਾਂ ਦੇ ਕੰਮ ਦੇਖੋ, ਦੁਪੱਟੇ ਨਾਲ ਚੈੱਕ ਕਰ ਲਓ। 3000 ਰੁਪਈਆ ਬਾਜ਼ਾਰ ਦਾ ਰੇਟ, ਸਾਡਾ 1750, ਇਹ ਤੇ 25% ਡਿਸਕਾਊਂਟ। ਆਹ ਦੇਖੋ, ਮਤਲਬ ਇਹ ਆ ਵੀ ਤੁਸੀਂ ਜੋ ਅੱਜ ਕੱਲ੍ਹ ਦੇਖਦੇ ਹੋ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਤੁਹਾਨੂੰ ਸਾਰੀਆਂ ਸੇਮ ਚੀਜ਼ਾਂ Uncle Om Butter Road Qadian ਦੇ ਮਿਲ ਜਾਣੀਆਂ। ਆਹ ਵੀ ਚੈੱਕ ਕਰ ਲਓ, ਬੜਾ ਪਿਆਰਾ ਪੀਸ ਆ। ਨਾ ਅਸੀਂ 3500 ਲੈਣਾ, ਨਾ 2800 ਲੈਣਾ, ਨਾ ਲੈਣਾ ਅਸੀਂ 3000 ਰੁਪਈਆ। ਇਹ ਅਸੀਂ ਲਵਾਂਗੇ ਰੇਟ 2000 ਦਾ ਸੂਟ ਆ ਇਹ। 2000 ਦੇ ਸੂਟ ਦੇ ਉੱਤੇ 25% ਹੋਰ ਡਿਸਕਾਊਂਟ, 1500 ਦਾ ਸੂਟ ਰਹਿ ਗਿਆ, ਪਹੁੰਚਿਆਂ ਦੇ ਕੰਮ ਆ। ਇਦਾਂ ਦੇ ਵੱਡੇ ਫਾਇਦੇ ਤੁਹਾਡੇ ਅਸੀਂ ਕਰ ਦਿੰਦੇ ਆ। ਰੰਗ ਤੁਸੀਂ ਡਾਰਕ ਲੈ ਲਓ, ਲਾਈਟ ਲੈ ਲਓ, ਹਰ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਵੈਰਾਈਟੀਆਂ ਵੀ ਤੁਹਾਨੂੰ ਮਿਲ ਜਾਣੀਆਂ ਆ।
ਆਹ ਚੈੱਕ ਕਰੋ ਭਾਜੀ, ਨਵਾਂ fabric, glass fabric, all over ਸਾਰਾ ਥ੍ਰੈਡ ਵਰਕ ਭਾਜੀ, ਫੋਟੋਆਂ ਵਾਲੇ ਬੁਟੀਕ ਦੇ ਪੀਸ।
ਇਹਨਾਂ ਦੇ ਉੱਤੇ 25% ਡਿਸਕਾਊਂਟ।
ਇਹਨਾਂ ਤੇ ਵੀ 25% ਡਿਸਕਾਊਂਟ ਭਾਜੀ।
ਅੱਛਾ ਬਾਈ ਜੀ, ਆ ਸ਼ਿਮਰ ਦੇ ਵਿੱਚ
ਆਹ ਦੇਖੋ, ਸ਼ਿਮਰ ਦਾ ਆ ਗਿਆ ਫੇਰ ਭਾਜੀ, ਰੰਗ ਚੈੱਕ ਕਰੋ, ਪਹੁੰਚਿਆ ਤੇ ਵੀ ਕੰਮ ਹੈਗਾ ਭਾਜੀ, ਦੇਖੋ ਪੀਸ।
ਪਹੁੰਚਿਆ ਦੇ ਕੰਮ। ਸੋ ਬਾਕੀ ਜੀ ਆਹ ਦੇਖੋ ਸ਼ਿਮਰ ਦੇ ਸੂਟ, ਮਤਲਬ ਸਾਡੇ ਕੋਲ ਸ਼ਿਮਰ ਦੇ ਸੂਟ ਲੈ ਜਾਓ, ਔਰਗੈਂਜ਼ਾ ਲੈ ਜਾਓ, ਸਿਲਕ ਲੈ ਜਾਓ, ਕਾਟਨ ਲੈ ਜਾਓ, ਤੁਹਾਨੂੰ ਦੱਸ ਦਿੱਤਾ ਵੀ 350 ਵਾਲੇ ਸੂਟ ਤੋਂ ਲੈ ਕੇ 25,000 ਤੱਕ ਵਾਲੇ ਸੂਟ ਤੇ ਤੁਹਾਨੂੰ ਅਸੀਂ 25% ਆਫਰ ਦੇ ਦੇਣੀ ਆ। ਆਹ ਦੁਪੱਟਾ ਦੇਖੋ, ਜਾਲ ਬਣਿਆ ਹੋਇਆ ਦੁਪੱਟਾ, ਜਾਲ ਬਣਿਆ ਦੁਪੱਟਾ। ਡੰਮੀਆਂ ਦੇ ਲੱਗ ਲੱਗ ਕੇ ਬਾਜ਼ਾਰਾਂ 'ਚ ਸ਼ੋਅਰੂਮਾਂ ਦੇ 5-5 ਹਜ਼ਾਰ ਦੇ ਸੂਟ ਵਿਕਦੇ ਇਹ। ਸਾਡਾ ਰੇਟ ਹੈਗਾ 5000 ਵਾਲੇ ਸੂਟ ਦਾ ਪਹਿਲਾਂ ਹੀ ਬਹੁਤ ਘੱਟ ਰੇਟ ਹੈਗਾ, ਇਹ ਰੇਟ ਹੈਗਾ 2750 ਰੁਪਏ, ਪਰ ਇਹਦੇ ਉੱਤੇ ਵੀ ਤੁਹਾਨੂੰ ਅਸੀਂ 25% ਡਿਸਕਾਊਂਟ ਦੇਵਾਂਗੇ। ਫਰੰਟ ਹੈਵੀ ਬਾਜੂ ਵਰਕ ਹੈ, ਦੁਪੱਟਾ ਤਾਂ ਹੈ ਹੀ ਬਹੁਤ ਸੋਹਣਾ। ਆਹ ਵੀ ਤੁਸੀਂ ਚੀਜ਼ਾਂ ਚੈੱਕ ਕਰ ਲਓ। ਛੇਤੀ ਆ ਜਾਓ 15 ਅਗਸਤ ਤੋਂ ਪਹਿਲਾਂ ਪਹਿਲਾਂ, ਬਹੁਤ ਵੱਡਾ ਫਾਇਦਾ। ਕਹਿੰਦੇ ਵੀ ਨਾ ਚੰਡੀਗੜ੍ਹ ਮੋਹਾਲੀ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ। ਕੁੜੀਆਂ ਚਿੜੀਆਂ ਵਾਲੇ ਜਿਹੜੇ ਮਾਡਰਨ ਕੁੜੀਆਂ ਅੱਜ ਕੱਲ੍ਹ ਆ, ਕਹਿੰਦੇ ਵੀ ਸਾਨੂੰ ਬਾਹਲਾ ਵਰਕ ਨਹੀਂ, ਜਿਹੜੇ ਸਿੰਪਲ ਚਾਹੀਦਾ ਪਰ ਚੀਜ਼ ਹਟ ਕੇ ਹੋਵੇ, ਤਾਂ ਕੁੜੀਆਂ ਚਿੜੀਆਂ ਲਈ ਵੀ ਸਾਡੇ ਕੋਲ ਵੈਰਾਈਟੀ ਬਹੁਤ ਜ਼ਿਆਦਾ ਆ ਚੁੱਕੀ ਆ। ਛੇਤੀ ਪਹੁੰਚ ਜਾਓ, ਨਵੇਂ ਨਵੇਂ ਆਰਟੀਕਲ ਆ, ਕੋਈ ਸਟਾਕ ਨਹੀਂ, ਕੋਈ ਲੋਟ ਨਹੀਂ, ਹਰ ਕਿਸੇ ਦਾ ਵੱਡਾ ਫਾਇਦਾ ਕਰਾਂਗੇ।
ਆਹ ਚੈੱਕ ਕਰੋ ਭਾਜੀ, ਤੁਸੀਂ ਕਿਹਾ ਸੀ ਸੂਟਾਂ ਤੇ ਸੇਲ, ਮੈਂ ਕਿਹਾ ਤੁਹਾਡੇ ਲਈ ਆਪਾਂ ਹੋਰ ਕੰਮ ਕਰਤਾ।
ਹਾਂਜੀ
ਲਹਿੰਗੇ, ਸ਼ਰਾਰੇ, ਗਰਾਰੇ, ਅਨਾਰਕਲੀਆਂ, ਸਾਰਿਆਂ ਦੇ ਆਪਾਂ 25% ਆਫ।
ਬਾਈ, ਇਹਦੇ ਵਿੱਚੋਂ ਪੈਸੇ ਕਮਾਉਣੇ ਹੁੰਦੇ ਆ
ਇਹਦੇ ਵਿੱਚ ਵੀ ਨਹੀਂ ਭਾਜੀ, ਹੁਣ ਜੇ ਤੁਸੀਂ ਕਿਹਾ ਫਿਰ ਆਪਾਂ ਸਾਰਿਆਂ ਤੇ ਹੀ ਆਫ ਦਵਾਂਗੇ ਹੁਣ 25% ਆਫ।
25%,
ਜਿਹੜਾ ਬਾਜ਼ਾਰ ਦੇ ਵਿੱਚ 5 10 10 ਹਜ਼ਾਰ, 12 12 ਹਜ਼ਾਰ ਦਾ ਵਿਕਦਾ, ਸਾਡਾ ਰੇਟ ਪਹਿਲਾਂ ਹੀ 5 5 6 6 ਹਜ਼ਾਰ ਰੁਪਈਆ ਹੈਗਾ। ਤੁਹਾਡੇ ਆਏ ਦਾ ਮਾਣ, ਉਹਦੇ ਤੇ ਵੀ 25% ਆਫ।
ਮਤਲਬ ਫਾਇਦਾ ਕਰਨਾ ਭੈਣਾਂ ਦੇ।
ਫਾਇਦਾ ਫਾਇਦਾ ਜੀ, ਪੂਰਾ ਫਾਇਦਾ। ਆ ਤੁਸੀਂ ਵੈਰਾਈਟੀ ਚੈੱਕ ਕਰੋ, ਕਲਰ ਚੈੱਕ ਕਰੋ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੇ ਫੈਬਰਿਕ, ਸਾਰੇ ਤਰ੍ਹਾਂ ਦੀ ਬ੍ਰਾਂਡ ਦੀ ਕੁਆਲਿਟੀ ਆਪਣੇ ਕੋਲ ਹੁੰਦੀ ਹੈ ਭਾਜੀ।
ਸੋ ਨਾਲੇ ਤੁਸੀਂ ਚੀਜ਼ਾਂ ਚੈੱਕ ਕਰ ਲਓ, ਰਾਇਲ ਕਲਾਸ ਚੀਜ਼ਾਂ ਆ ਜਿਹੜੇ ਤੁਸੀਂ ਦਿੱਲੀ, ਬੰਬੇ, ਚੰਡੀਗੜ੍ਹ ਜਾਂਦੇ। ਦੇਖੋ ਫਰੰਟ ਦੇਖੋ, ਸ਼ਰਾਰਾ ਗਰਾਰਾ ਦੇਖੋ, ਆਹ ਦੇਖੋ ਤਾਂ ਕਿੰਨੇ ਚੀਜ਼ਾਂ ਮਿਲ ਜੂ ਕਿਤੋਂ। ਇਹ ਤੋਹਫੇ ਆ, ਤੋਹਫੇ ਜਿਹੜੇ ਚੁਣ ਚੁਣ ਕੇ ਸਾਹਿਲ ਅਰੋੜਾ ਨੇ ਲਿਆਂਦੇ ਕਾਦੀਆਂ 'ਚ ਮਾਝੇ ਦੀ ਧਰਤੀ ਤੇ। ਵੈਸੇ ਵੀ ਭਾਊ ਕਹਿੰਦੇ ਆ ਵੀ ਸਾਡੀ ਹਨਾ ਘਰ ਵਾਲੀ ਜੇ ਸਾਡੀ ਭੈਣ ਦੀ ਟੌਰ ਕੱਢਣੀ ਚਾਹੀਦੀ ਆ ਕੱਪੜੇ ਲੀੜੇ 'ਚ, ਪੈਸੇ ਦੀ ਕੋਈ ਪਰਵਾਹ ਨਹੀਂ। ਕਹਿੰਦੇ ਦੱਥੀਆਂ ਭਰ ਭਰ ਖੀਸੇ ਲੈ ਕੇ ਆਉਂਦੇ ਨੇ, ਤੁਹਾਡਾ ਫਾਇਦਾ ਕਰਨਾ, ਪੈਸੇ ਵੀ ਥੋੜੇ ਲੈਣੇ ਆ, ਚੀਜ਼ ਵੀ ਚੰਗੀ ਦੇਣੀ ਆ ਤੇ 15 ਅਗਸਤ ਤੱਕ 25% ਡਿਸਕਾਊਂਟ ਵੀ ਦੇਣਾ ਇਹਦੇ ਤੇ।
ਆਹ ਦੇਖੋ ਭਾਜੀ, ਆਹ ਦੇਖੋ ਭਾਜੀ, ਰੰਗ ਚੈੱਕ ਕਰੋ, ਸ਼ਗਨਾਂ ਵਾਲਾ ਸੂਟ ਭਾਜੀ, ਕਿੰਨਾ ਹੈਵੀ। ਇਹ ਲਾਵਾਂ ਫੇਰਿਆਂ ਵਾਲਾ ਸੂਟ ਹੈ ਭਾਜੀ, ਜਿਹੜਾ ਬਾਜ਼ਾਰ ਦੇ ਵਿੱਚ 15 15,000 ਰੁਪਏ ਮਿਲਦਾ। ਸਾਡਾ ਰੇਟ ਪਹਿਲਾਂ ਹੀ 5 5 6 6 ਹਜ਼ਾਰ ਰੁਪਏ ਹੈਗਾ, ਜਿਹਦੇ 'ਚ ਤੁਹਾਨੂੰ ਅਸੀਂ 25% ਆਫ, 4500 5000 ਰੁਪਏ 'ਚ ਤੁਹਾਨੂੰ ਸ਼ਗਨਾਂ ਵਾਲਾ ਇੰਨਾ ਵਧੀਆ ਲਾਲ ਰੰਗ ਦਾ ਲਾਵਾਂ ਫੇਰਿਆਂ ਵਾਲਾ ਸੂਟ ਦੇ ਦਾਂਗੇ ਭਾਜੀ।
ਮਤਲਬ ਜਿਹੜਾ ਬਾਜ਼ਾਰ 'ਚ 15-15 ਹਜ਼ਾਰ, ਤੁਸੀਂ 5000 'ਚ ਦੇ ਦੇਣਾ।
5-5 ਹਜ਼ਾਰ ਚ, 45 4500 ਚ ਆਪਾਂ ਸੂਟ ਦੇ ਦਿੰਦੇ ਆ। ਆਹ ਦੇਖੋ ਭਾਜੀ, ਕੁੜੀਆਂ ਵਾਸਤੇ ਆਪਾਂ ਦੇਤਾ, ਉਹਨਾਂ ਦੀਆਂ ਮਾਵਾਂ, ਭੈਣਾਂ, ਭੂਆ, ਚਾਚੀਆਂ, ਤਾਈਆਂ ਵਾਸਤੇ। ਚੈੱਕ ਕਰੋ ਭਾਜੀ, ਆਹ ਦੇਖੋ ਭਾਜੀ ਦੁਪੱਟਾ, ਸੂਟ ਨਾਲੋਂ ਹੈਵੀ ਦੁਪੱਟਾ ਭਾਜੀ।
ਜੀ।
ਇੱਕ ਆਪਣੀ ਗਰੰਟੀ ਹੈ ਭਾਜੀ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਵਰੀ ਦਾ ਸੂਟ ਲੈਣ ਜਾਓਗੇ, 2-2 ਲੱਖ ਰੁਪਏ ਦੀ ਤੁਹਾਡੀ ਵਰੀ ਬਣਨੀ ਹੈ ਭਾਜੀ। ਸਾਡਾ 70-80 ਹਜ਼ਾਰ ਰੁਪਏ 'ਚ ਅਸੀਂ ਤੁਹਾਨੂੰ ਪੂਰੀ ਦਾਜ ਦੀ ਵਰੀ ਬਣਾ ਕੇ ਇੱਥੋਂ ਭੇਜਾਂਗੇ, ਨਾਲੇ ਆਪਣੀ ਪਸੰਦ ਦੇ ਕਲਰ, ਬ੍ਰਾਂਡ ਦਾ ਕੱਪੜਾ ਦੇ ਕੇ ਭੇਜਾਂਗੇ। ਸਾਡਾ ਚੈਲੰਜ ਹੈ ਭਾਜੀ ਇਹ।
ਮਤਲਬ ਲੋਕਾਂ ਦਾ ਲੱਖ ਲੱਖ, ਸਵਾ ਸਵਾ ਲੱਖ ਇੱਕ ਦਾਜ ਵਰੀ ਪਿੱਛੇ ਬਚਾ ਦੂੰਗੇ।
ਦਾਜ ਵਰੀ 'ਚ ਪੂਰਾ ਫਾਇਦਾ। 2-2 ਲੱਖ ਰੁਪਏ ਤੋਂ ਘੱਟ ਬਾਜ਼ਾਰ ਦਾਜ ਵਰੀ ਨਹੀਂ ਬਣਦੀ, ਅਸੀਂ ਤੁਹਾਨੂੰ 70-70 80 ਹਜ਼ਾਰ ਰੁਪਏ 'ਚ ਦਾਜ ਵਰੀ ਪੂਰੀ ਫਿੱਟ ਕਰਕੇ ਦੇਵਾਂਗੇ।
ਦੇਖੋ ਬਾਈ ਸਾਡਾ ਪੂਰੇ ਮੂਡ ਦੇ ਵਿੱਚ ਆ, ਕਹਿੰਦੇ ਲੋਕਾਂ ਦੇ ਫਾਇਦੇ ਕਰਨੇ ਆ, ਲੋਕਾਂ ਦੇ ਪੈਸੇ ਬਚਾਉਣੇ ਆ, ਚੀਜ਼ ਚੰਗੀ ਦੇਣੀ, ਰੇਟ ਘੱਟ। ਆ ਵੀ ਚੈੱਕ ਕਰ ਲਓ, ਜਿਹੜੀ ਕੁੜੀ ਨੇ ਬਰੀ ਬਣਾਉਣੀ ਆ, ਕਿਸੇ ਨੇ ਕਹਿੰਦੀ ਮੈਂ 11 ਸੂਟ ਬਣਾਉਣੇ ਆ, ਮੈਂ 5 ਸੂਟ ਬਣਾਉਣੇ ਆ ਜਾਂ ਮੈਂ 21 ਸੂਟ ਬਣਾਉਣੇ ਆ, ਇਹ ਉਹਨਾਂ ਲਈ ਬਹੁਤ ਜ਼ਬਰਦਸਤ ਚੀਜ਼ ਆ। ਬਾਈ ਕਹਿੰਦੇ ਜਿਹੜਾ 2 ਲੱਖ ਦੀ ਦਾਜ ਬਰੀ ਬਾਜ਼ਾਰ 'ਚ ਜਾ ਕੇ ਤੁਸੀਂ ਬਣਾਉਣੀ ਆ, ਸਾਡੇ ਕੋਲ ਆ ਜਾਓ, ਸਿਰਫ 70-80 ਹਜ਼ਾਰ 'ਚ ਬਣਾ ਕੇ ਲੈ ਜਾਓ। ਫਿਰ ਰੰਗ ਦੇਖੋ ਤੁਸੀਂ,
ਰੰਗ ਦੇਖੋ ਭਾਜੀ, ਕੁਆਲਿਟੀ ਚੈੱਕ ਕਰੋ, ਕਲਰ ਚੈੱਕ ਕਰੋ, ਫੈਬਰਿਕ ਚੈੱਕ ਕਰੋ। ਸਾਡੇ ਕੋਲੋਂ ਭਾਜੀ ਜਿਹੜੀਆਂ ਵੀ ਚੀਜ਼ਾਂ ਮਿਲਣੀਆਂ ਬਾਜ਼ਾਰ ਨਾਲੋਂ ਹਟ ਕੇ, ਪੂਰੇ ਥ੍ਰੈਡ ਵਰਕ, ਪੂਰੀ ਬ੍ਰਾਂਡ ਦੀਆਂ ਚੀਜ਼ਾਂ ਮਿਲਦੀਆਂ ਭਾਜੀ।
ਆ ਬਾਈ ਆਹ ਤਾਂ ਬਹੁਤ ਰਾਇਲ ਜਿਹੜੀ ਰਾਣੀ ਮਹਾਰਾਣੀ ਵਾਲਾ ਡਿਜ਼ਾਈਨ ਆ। ਦੇਖੋ ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਬੈਠੇ ਹੋ, ਇਹ ਤੁਹਾਡੀ ਪਸੰਦੀ ਵਾਲੀਆਂ ਰਾਇਲ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੁਸੀਂ ਆ ਜਾਓ Butter Road Qadian, ਜਿੱਥੇ ਤੁਹਾਡੇ ਫਾਇਦੇ ਹੋਣੇ ਆ। ਜੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ, ਨਹੀਂ ਆ ਸਕਦੇ, ਤੇ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਉਹਨਾਂ ਨੂੰ ਕਹਿ ਦਿਓ ਵੀ 25% ਸੇਲ ਲੱਗੀ ਆ, ਉੱਥੇ ਜਾ ਕੇ ਫਾਇਦਾ ਲਓ,
ਭਾਜੀ ਬਾਹਰਲਿਆਂ ਲਈ ਵੀ ਆਪਾਂ ਇੱਕ ਆਫਰ ਲਿਆਂਦੀ ਹੈ। ਸਕਰੀਨ ਤੇ ਜਿਹੜੇ ਨੰਬਰ ਚੱਲਦੇ ਆ, ਤੁਸੀਂ ਸਾਡੇ ਤੋਂ ਆਨਲਾਈਨ ਪਰਚੇਸਿੰਗ ਕਰੋ, ਤੁਹਾਨੂੰ ਅਸੀਂ ਆਨਲਾਈਨ ਸਿਲੈਕਸ਼ਨ ਕਰਵਾਵਾਂਗੇ, ਤਾਂ ਵੀ 25% ਆਫ ਦਵਾਂਗੇ।
ਤਾਂ ਵੀ 25% ਡਿਸਕਾਊਂਟ ਆ। ਚਾਹੇ ਤੁਸੀਂ Canada, America, England, New Zealand, Australia, Dubai ਬੈਠੇ ਹੋ, ਭਾਵੇਂ ਇੰਡੀਆ ਦੇ ਕਿਸੇ ਕੋਨੇ 'ਚ ਬੈਠੇ ਹੋ, ਤੁਸੀਂ ਇੱਥੇ ਨਹੀਂ ਆ ਸਕਦੇ, ਸਾਡੇ ਇਹਦਾ ਸਕਰੀਨਸ਼ਾਟ ਲੈ ਲਓ, ਵੀਡੀਓ ਕਾਲ ਦੀ ਸਰਵਿਸ ਹੈਗੀ ਹੈ, ਇਹ 'ਤੇ ਵੀਡੀਓ ਕਾਲ ਕਰਕੇ ਤੁਸੀਂ ਸੂਟ ਸਿਲੈਕਟ ਕਰ ਲਓ, ਤੁਹਾਡੇ ਘਰ ਅਸੀਂ ਡਿਲੀਵਰੀ ਵੀ ਦੇਵਾਂਗੇ, ਪਲੱਸ 25% ਡਿਸਕਾਊਂਟ ਅਸੀਂ ਤੁਹਾਨੂੰ ਦੇਣਾ ਹੀ ਦੇਣਾ। ਹੁਣ ਆਹ ਵੀ ਦੇਖੋ ਤੁਸੀਂ ਕਲਰ ਚੈੱਕ ਕਰੀ ਜਾਓ। ਬਾਈ ਚੈਲੰਜ ਬਹੁਤ ਵੱਡੇ ਤੁਸੀਂ ਕਰੀ ਜਾਂਦੇ ਹੋ, ਇਹ ਪੂਰੇ ਕਰਨੇ ਪੈਣਗੇ
ਮੈਂ ਕਿਹਾ ਭਾਜੀ ਪੂਰੇ ਕਰਾਂਗੇ ਭਾਜੀ ਪੂਰੇ। ਦਿਲਪ੍ਰੀਤ, ਰਫ ਪੇਪਰ ਲਿਆ, ਆਪਾਂ ਸਾਈਨ ਕਰਕੇ ਸਟੈਂਪ ਲਾ ਕੇ ਦੇਣੀ ਅੱਜ ਭਾਜੀ ਨੂੰ।
ਬਾਈ, ਬਹੁਤ ਵੱਡੀਆਂ ਗੱਲਾਂ ਆ।
ਮੈਂ ਕਿਹਾ ਭਾਜੀ ਕੋਰੇ ਕਾਗਜ਼ ਤੇ ਸਾਈਨ ਕਰਕੇ ਸਟੈਂਪ ਲਾ ਕੇ, Uncle Om ਦੀ ਸਟੈਂਪ ਲਾ ਕੇ ਤੁਹਾਨੂੰ ਦਵਾਂਗੇ ਅੱਜ। ਕਿਸੇ ਗੱਲ ਤੋਂ ਨਹੀਂ ਮੁੱਕਰਨਾ, ਜੋ ਕਹਿਤਾ ਪੂਰੀ ਰਿਕਾਰਡਿੰਗ ਕਰੋ ਤੁਸੀਂ ਹਰ ਗੱਲ ਦੀ। ਜੋ ਤੁਹਾਨੂੰ ਵੈਰਾਈਟੀ ਇਸ ਵੀਡੀਓ 'ਚ ਦਿਖਾ ਰਹੇ ਆ, ਇਹੀ ਜਦੋਂ ਤੁਸੀਂ ਆਓਗੇ ਇਹੀ ਵੈਰਾਈਟੀ ਤੁਹਾਨੂੰ ਦਿਖਣੀ ਹੈ।
ਦੇਖੋ ਮੈਨੂੰ ਡਾਊਟ ਇਸ ਗੱਲ ਦਾ, ਦੁਕਾਨਦਾਰ ਸੇਲਾਂ ਲਾਉਂਦੇ ਪਰ 500 ਵਾਲੇ ਸੂਟ ਤੇ, 800 ਵਾਲੇ ਸੂਟ ਤੇ।
ਤਾਂ ਹੀ ਮੈਂ ਇਹ ਰਿਕਾਰਡ ਕਰਾਈ ਹੈ ਗੱਲ ਵੀ ਆਪਾਂ ਜੋ ਦਿਖਾਣੇ ਆ ਉਹੀ ਤੁਹਾਨੂੰ ਦਵਾਂਗੇ।
ਤੁਸੀਂ
ਤੁਸੀਂ ਸਕਰੀਨਸ਼ਾਟ ਲੈ ਲਿਓ, ਮੈਂ ਆਹੀ ਸੂਟ ਲੈਣਾ, ਤੁਹਾਨੂੰ ਆਹੀ ਸੂਟ ਮਿਲੂਗਾ।
ਬਾਈ 25% ਦਾ ਮਤਲਬ ਪਤਾ ਕੀ ਹੋ ਜਾਂਦਾ? ਜੇ 20,000 ਦਾ ਸੂਟ ਆ ਤੇ 5,000 ਡਿਸਕਾਊਂਟ,
ਭਾਜੀ ਲੱਖ ਰੁਪਏ ਤੇ 25,000 ਦਾ ਡਿਸਕਾਊਂਟ, 75,000 ਰੁਪਏ ਚ ਦਵਾਂਗੇ ਤੁਹਾਨੂੰ, 50,000 ਰੁਪਏ ਦਾ ਡਿਸਕਾਊਂਟ।
2 ਲੱਖ ਤੇ 50,000 ਰੁਪਇਆ।
ਤਿੰਨ ਦਾਜਵਰੀਆਂ ਬਣਾ ਦਾਂਗੇ ਭਾਜੀ 1.5 ਲੱਖ ਰੁਪਏ 'ਚ।
ਸੋ ਬਾਈ, ਇਹ ਤਾਂ ਬਹੁਤ ਵੱਡੀਆਂ ਗੱਲਾਂ ਇਹਨਾਂ ਨੇ ਕਰ ਦਿੱਤੀਆਂ। ਇਹ ਪੂਰੇ ਪੰਜਾਬ 'ਚ ਅਸੀਂ ਵੀਡੀਓ ਬਣਾਉਂਦੇ ਆ, ਪਰ ਇਦਾਂ ਦੀਆਂ ਡੀਲਸ, ਇਦਾਂ ਦੀਆਂ ਆਫਰ ਨਹੀਂ ਮਿਲਦੀਆਂ ਜੋ Butter Road Qadian Uncle Om ਨੇ ਦੇ ਦਿੱਤੀਆਂ ਹੈਗੀਆਂ।
ਭਾਜੀ, ਤੁਸੀਂ ਕਹਿੰਦੇ ਹੋ ਨਾ ਗਰੰਟੀ, ਆਹ ਚੈੱਕ ਕਰੋ ਭਾਜੀ, ਕੋਰੇ ਕਾਗਜ਼ ਤੇ ਸਾਡੇ ਕੋਲੋਂ ਕੋਈ ਵੀ ਸੂਟ ਲਓ, 15 ਅਗਸਤ ਤੱਕ ਤੁਹਾਨੂੰ 25% ਡਿਸਕਾਊਂਟ ਮਿਲੇਗਾ।
ਹਾਂਜੀ।
15 ਅਗਸਤ ਤੱਕ ਪੂਰੀ ਸੇਲ ਚੱਲੇਗੀ ਭਾਜੀ। ਆਹ ਦੇਖੋ ਭਾਜੀ ਆਪਣੇ ਸਾਈਨ। ਆਹ ਲਓ ਭਾਜੀ, ਸਾਡੀ ਫਰਮ ਦੀ ਤੁਹਾਨੂੰ ਮੋਹਰ ਵੀ ਨਾਲ ਲਾਤੀ। ਆਹ ਲਓ ਭਾਜੀ, ਇਹਦਾ ਸਕਰੀਨਸ਼ਾਟ ਲੈ ਲਓ। 25% ਡਿਸਕਾਊਂਟ 15 ਅਗਸਤ ਤੱਕ ਤੁਹਾਨੂੰ ਸਾਰੇ ਸੂਟਾਂ ਤੇ ਦਿੱਤਾ ਜਾਏਗਾ।
ਸੋ ਬਾਈ ਨੇ ਬਹੁਤ ਵੱਡੀ ਗੱਲ ਕਹਿ ਦੀ ਆ। ਇੱਧਰ ਆ ਜਾਓ, ਜਿਹੜੇ ਕਹਿੰਦੇ ਸੀ ਵੀ ਇਦਾਂ ਹੋਊ ਕਿ ਨਹੀਂ ਹੋਊ, ਮੈਨੂੰ ਵੀ ਸ਼ੱਕ ਸੀ। ਬਾਈ ਕਹਿੰਦਾ ਲਿਖ ਕੇ ਦੇ ਤਾ, ਇੱਕ ਕਹਿੰਦਾ ਸਟਾਮ ਹੀ ਸਮਝੋ ਤੁਸੀਂ। ਸਾਡੇ ਕੋਲੋਂ ਕੋਈ ਵੀ ਸੂਟ ਲਓ, 15 ਅਗਸਤ ਤੱਕ 25% ਡਿਸਕਾਊਂਟ ਪਾਓ, ਸਾਈਨ ਕਰਕੇ ਮੋਹਰ ਲਾਤੀ ਆ। ਹੁਣ ਆ ਜਾਓ ਤੁਸੀਂ, ਕਿਸੇ ਪਾਸੇ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ ਹੀ Uncle Om Butter Road Qadian ਆ ਜਾਓ ਤੁਸੀਂ। ਆਹ ਵੀ ਦੇਖੋ ਚੀਜ਼ਾਂ, ਡਿਜ਼ਾਈਨ, ਇਹ ਬੁਟੀਕਾਂ ਵਾਲੇ ਪੀਸ ਆ ਜਿਹੜੀਆਂ ਵੱਡੀਆਂ ਵੱਡੀਆਂ ਹੀਰੋਇਨਸ, ਮਾਡਲਸ ਪਾਉਂਦੀਆਂ। ਦੇਖੋ ਦਾ ਸੂਟ, ਮੈਂ ਕਿਹਾ ਭੁੱਖ ਲੈਂਦੀ ਭੁੱਖ। ਜਿਹੜੀਆਂ ਕੁੜੀਆਂ ਚਿੜੀਆਂ ਦੇ ਸੂਟ ਲੈਣੇ ਆ ਦਾਜਬਰੀ ਵਾਲੇ, ਇੱਕ ਗੱਲ ਤਾਂ ਮੈਂ ਚੈਲੰਜ ਕਰਦਾ, ਜਿਹੜਾ ਵੀ ਇੱਥੋਂ ਕੇ ਦਾਜਬਰੀ ਬਣਾ ਲੂ, ਜਿਹੜੀ ਧੀ ਦਾ ਵਿਆਹ ਆ, ਜਦੋਂ ਸਹੁਰਿਆਂ 'ਚ ਜਾ ਕੇ Uncle Om ਦੇ ਸੂਟ ਪਾ ਕੇ ਜਾਊ, ਸਹੁਰਾ ਪਰਿਵਾਰ ਵੀ ਕਹੂਗਾ ਵੀ ਵਾਕਈ ਕਿਸੇ ਸਰਦਾਰ ਦੀ ਧੀ ਸਾਡੇ ਘਰ ਆਈ ਆ, ਵਾਕਈ ਕਿਸੇ ਸਰਦਾਰ ਦੀ ਪਰੀ ਘਰ ਆਈ ਆ। ਕਿਉਂਕਿ ਲੋਕ ਵੀ ਕਹਿੰਦੇ ਭਾਈ ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਭਾਉਂਦਾ। ਚੀਜ਼ਾਂ ਟੌਪ ਦੀਆਂ ਦੇ ਰਹੇ ਆ, ਹੈਵੀ ਚੀਜ਼ਾਂ ਦੇ ਰਹੇ ਆ, ਸਾਰਿਆਂ ਦੇ ਫਾਇਦੇ। ਕੁੜੀ ਦੀ ਮੰਮੀ ਲਈ, ਮਾਸੀ ਲਈ, ਭੂਆ ਲਈ, ਚਾਚੀ ਲਈ, ਤਾਈ ਲਈ, ਉਹਨਾਂ ਲਈ ਵੀ ਚੀਜ਼ਾਂ ਸਾਡੇ ਕੋਲ ਬਹੁਤ ਸੋਹਣੀਆਂ ਸੋਹਣੀਆਂ, ਲਗਜ਼ਰੀ ਤੋਂ ਲਗਜ਼ਰੀ, ਅਲਟਰਾ ਲਗਜ਼ਰੀ ਚੀਜ਼ਾਂ ਤੁਹਾਨੂੰ ਅਸੀਂ ਦੇਣੀਆਂ ਆਹ। ਹੁਣ ਚੈੱਕ ਕਰੋ ਤੁਸੀਂ, ਆਹ ਦੇਖੋ ਮਹਾਰਾਣੀ ਡਿਜ਼ਾਈਨ ਆ। ਇਹ ਚੈਲੰਜ ਇਸ ਗੱਲ ਦਾ ਵੀ ਕਰਦੇ ਆ। ਸਾਹਿਲ ਭਾਜੀ, ਇੱਕ ਗੱਲ ਮੈਂ ਇਹ ਵੀ ਦੇਖ ਰਿਹਾ, ਇਹ ਜਿਹੜੇ ਸੂਟ ਤੁਸੀਂ ਹੁਣ ਖੋਲ ਕੇ ਦਿਖਾਏ ਆ, ਬਹੁਤ ਸਾਰੀਆਂ ਦੁਕਾਨਾਂ ਤੇ ਤਾਂ ਇਸ ਰੇਂਜ ਦੇ ਸੂਟ ਮਿਲਦੇ ਨਹੀਂ ਜੋ ਤੁਸੀਂ ਖੋਲਤੇ, ਤੇ ਉੱਤੋਂ ਰੇਟ ਵੀ ਘੱਟ ਕਰਤਾ, ਉੱਤੋਂ ਸੇਲ ਲਾਤੀ, ਉੱਤੋਂ 25% ਡਿਸਕਾਊਂਟ ਪਾਤਾ। ਇਹ ਵੀ ਕਮਾਲ ਕਰਤੀ ਤੁਸੀਂ।
ਬਸ ਭਾਜੀ, ਸੇਵਾ ਲਈ ਆਏ ਆ, ਸੇਵਾ ਕਰਦੇ ਰਹਿਣੀ ਆ ਆਪਾਂ। ਸੇਲਾਂ ਆਫਰਾਂ ਲਿਆਂਦੇ ਹੀ ਰਵਾਂਗੇ, ਭੈਣਾਂ ਵਾਸਤੇ, ਭਰਾਵਾਂ ਵਾਸਤੇ, ਹਰ ਬੰਦੇ ਦੀ ਸੇਵਾ ਕਰਨੀ ਆ ਆਪਾਂ। ਆਣਾ ਕਿੱਥੇ ਹੈ? Uncle Om, Butter Road, Qadian.
ਚਾਹੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਲੈਣੀਆਂ, ਆ ਜਾਓ। 15 ਅਗਸਤ ਤੋਂ ਪਹਿਲਾਂ ਵੱਡੇ ਫਾਇਦੇ ਕਰਨ ਦਾ ਦਾਅਵਾ, ਗਰੰਟੀ ਲੈ ਲਈ ਆ ਉਹ ਵੀ ਲਿਖ ਕੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.